ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੇ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਜਿਹੇ ਸੂਟ ਨੇ, ਮਤਲਬ ਤੁਸੀਂ ਇਹ ਸਟਿਚ ਵੀ ਕਰਨੇ ਨੇ ਜਾਂ ਗਿਫਟ ਵੀ ਦੇਣੇ ਨੇ ਤਾਂ ਬਹੁਤ ਸੋਹਣੀ ਕਲੈਕਸ਼ਨ ਆ, ਤੁਹਾਡੇ ਬਜਟ 'ਚ ਰਹਿਣ ਵਾਲੀ ਕਲੈਕਸ਼ਨ ਆ। ਤੇ ਜਿਹੜੇ ਅੱਜ ਵਾਲੇ ਸੂਟ ਨੇ ਜੀ, ਕੁਛ ਇੱਕ ਤਾਂ ਜਿਹੜੇ 4500 ਵਾਲੇ ਸੂਟ ਨੇ ਉਹ ਮੈਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੀ ਹਾਂ, 3800 3900 ਦੇ ਵਿੱਚ ਦੇਵਾਂਗੇ। ਤੇ ਕੁਛ ਇੱਕ ਸੂਟ ਨੇ ਜਿਹੜੇ ਆਪਾਂ 2500 ਦੇ ਵਿੱਚ ਪਾਉਂਦੇ ਹੁੰਦੇ ਆ ਗਿਫਟ ਆਫਰ, ਉਹਨਾਂ ਦੀ ਮੈਨੂੰ ਬਹੁਤ ਸਾਰੀਆਂ ਫੋਟੋਜ਼ ਆਉਂਦੀਆਂ ਤੁਹਾਡੇ ਕੋਲ ਇਹਨਾਂ 'ਚ ਕਿਹੜੇ ਕਿਹੜੇ ਕਲਰ ਹੈਗੇ ਆ, ਜੋ ਮੇਰੇ ਪਾਸ ਅਵੇਲੇਬਲ ਪਏ ਨੇ ਮੈਂ ਤੁਹਾਨੂੰ ਉਹ ਵੀ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੀ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਇਸ ਵੀਡੀਓ 'ਚ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਵੀ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜੀ, ਠੀਕ ਹੈ। ਇਹ ਮਿਲਣਗੇ ਤੁਹਾਨੂੰ ਬਹੁਤ ਪਿਆਰੇ ਸੂਟ ਕਰੇਪ ਦੇ ਉੱਪਰ। ਇਹ ਕਰੇਪ ਦਾ ਸੂਟ ਆ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, 5.25 ਮੀਟਰ ਕਰੇਪ ਰਹੇਗੀ ਜੀ ਇਹ। ਸਾਰੇ ਫਰੰਟ ਦੇ ਵਿੱਚ ਬੂਟੀ ਰਹੇਗੀ, ਠੀਕ ਹੈ। ਤੇ ਇਹ ਬਣਿਆ ਹੋਇਆ ਇਹਦਾ ਬਹੁਤ ਸੋਹਣਾ ਜਿਹਾ ਘੇਰਾ, ਬਹੁਤ ਪਿਆਰਾ ਪੀਸ ਆ। ਬਾਜੂ ਤੇ ਅਲੱਗ ਤੋਂ ਵਰਕ ਮਿਲ ਜਾਏਗਾ ਤੁਹਾਨੂੰ, ਥ੍ਰੈਡ ਵਰਕ ਦੇ ਨਾਲ ਹੈ ਜੀ। 4500 ਪ੍ਰਾਈਸ ਸੀਗਾ ਤੇ ਅੱਜ ਤੁਹਾਨੂੰ 3900 ਦੇ ਵਿੱਚ ਇਹ ਵਾਲਾ ਸੂਟ ਦੇਵਾਂਗੇ, 3900 ਦੇ ਵਿੱਚ। ਇਹ ਹੈਗਾ ਜੀ ਚਨੌਨ ਸ਼ਿਫੋਨ ਦਾ ਇਹਦਾ ਦੁਪੱਟਾ, ਸਾਰੇ ਹੀ ਫੋਰ ਸਾਈਡ ਦੁਪੱਟੇ ਤੇ ਹਲਕੀ ਜਿਹੀ ਬੇਲ ਬਣੀ ਹੋਈ ਆ ਤੇ ਫਿਨਿਸ਼ਿੰਗ ਦੇ ਨਾਲ ਮਿਲੇਗਾ, ਕਰੇਪ ਦੀ ਫਿਨਿਸ਼ਿੰਗ ਹੋਈ ਵੀ ਹੈ ਸਾਰੇ ਦੁਪੱਟੇ ਨੂੰ, ਠੀਕ ਹੈ ਜੀ। ਪ੍ਰਾਈਸ ਹੈਗਾ 3900 ਤੇ ਕਲਰ ਆਪਸ਼ਨ ਇੱਕ ਤੋਂ ਸੋਹਣੇ ਇੱਕ ਦਵਾਂਗੇ ਤੁਹਾਨੂੰ ਅਸੀਂ ਇਹਦੇ ਵਿੱਚ। ਇਹ ਕਲਰ ਹੈ ਜੀ ਇਹਦਾ ਸੈਕਿੰਡ, ਠੀਕ ਹੈ। ਇੱਕ ਤੁਹਾਨੂੰ ਇਹਦੇ ਵਿੱਚ ਕਲਰ ਮਿਲ ਜਾਏਗਾ, ਇਹ ਬਹੁਤ ਪਿਆਰਾ ਜਿਹਾ ਪਰਪਲ ਜੀ ਟੋਨ ਦੇ ਉੱਪਰ 3900 ਦੇ ਵਿੱਚ ਰਹੇਗੀ ਜੀ ਕਲੈਕਸ਼ਨ ਆਪਣੀ। ਇਹ ਥੋੜਾ ਪਿੰਕ ਜੀ ਟੋਨ ਤੇ ਆ। ਇਹ ਸਾਰੇ ਕਲਰ ਨੇ ਜੀ ਇਸ ਡਿਜ਼ਾਈਨ ਦੇ, ਸੈੱਟ ਵਾਈਜ਼ ਰੈਡੀ ਕਰਵਾਏ ਨੇ ਸੂਟ। ਵੈਸੇ ਸੂਟ 4500 ਤੋਂ ਘੱਟ ਬਿਲਕੁਲ ਨਹੀਂ ਮਿਲੇਗਾ, ਅਗਰ ਤੁਸੀਂ ਵਰਕ ਵੀ ਕਰਵਾਉਣਾ ਸਾਤੋਂ ਤੇ ਇਹ ਪਲੱਸ ਹੀ ਜਾਏਗਾ 45 ਤੋਂ ਵੀ। ਨੈਕਸਟ ਹੈਗਾ ਜੀ ਇਹ ਬਹੁਤ ਪਿਆਰਾ ਜਿਹਾ ਕਰੇਪ ਦਾ ਸੂਟ ਤੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਤਿੱਲੇ ਦਾ ਕੰਮ ਹੈ, ਕਟਦਾਣੇ ਦਾ ਕੰਮ ਹੈ ਇਸ ਦੇ ਉੱਪਰ ਹੋਇਆ ਹੋਇਆ, ਸਿੱਪੀ ਦਾ ਕੰਮ ਹੈ ਜੀ। ਤੇ ਦੇਖਣ ਵਾਲਾ ਹੈਗਾ ਇਹ ਸੂਟ ਦਾ ਦੁਪੱਟਾ, ਚਨੌਨ ਸ਼ਿਫੋਨ ਦਾ ਹੈਵੀ ਕਾਰਨਰ ਦੇ ਨਾਲ, ਫੋਰ ਸਾਈਡ ਬੇਲ ਡਬਲ ਬੇਲ ਦੇ ਨਾਲ, ਵਿੱਚ ਸਾਰੇ ਦੇ ਸਟੋਨ ਰਹੇਗਾ। ਬਹੁਤ ਪਿਆਰਾ ਸੂਟ ਹੈ ਜੀ ਕਰੇਪ ਦੇ ਉੱਪਰ ਇਹ ਵੀ, ਤੇ ਇਹ ਵੀ ਤੁਹਾਨੂੰ ਅਸੀਂ ਦੇਵਾਂਗੇ 3900 ਦਾ ਸੂਟ।
ਅਗਰ ਤੁਸੀਂ ਸਟਿਚ ਕਰਵਾਉਣੀ ਆ ਫਿਰ ਵੀ ਬੈਸਟ ਆਈਟਮ ਹੈ, ਤੁਹਾਡੇ ਬਜਟ 'ਚ ਹੈ। ਅਗਰ ਤੁਸੀਂ ਕਿਸੇ ਨੂੰ ਗਿਫਟ ਦੇਣੇ ਆ ਫਿਰ ਵੀ ਬਹੁਤ ਸੋਹਣੀ ਆਈਟਮ ਹੈ, ਜਿਹਨੂੰ ਵੀ ਦਿਓਗੇ ਹਰ ਕੋਈ ਸਟਿਚ ਕਰਵਾ ਕੇ ਪਾਏਗਾ ਹੀ ਪਾਏਗਾ। ਨੈਕਸਟ ਦੇ ਰਹੇ ਹਾਂ ਜੀ, ਸਾਰੇ ਹੀ ਦੁਪੱਟੇ ਫਿਨਿਸ਼ਿੰਗ ਨਾਲ ਰਹਿਣਗੇ। ਇਹ ਕਰੇਪ ਦਾ ਸੂਟ ਹੈ ਜੀ ਤੇ ਘੇਰਾ ਵਰਕ ਬਹੁਤ ਸੋਹਣਾ ਹੋਇਆ ਹੋਇਆ, ਬਹੁਤ ਪਿਆਰਾ ਵਰਕ ਹੈ। ਯੂਨੀਕ ਵੇਲ ਆ, ਏਜ ਦੇ ਅਕੋਰਡਿੰਗ ਵੀ ਬਹੁਤ ਸੋਹਣਾ ਹੈ। ਸਭ ਨੂੰ ਮੇਨ ਹੈ ਕਿ ਤੁਹਾਨੂੰ ਜਿਹੜੀ ਅਸੀਂ ਪੇਸਟਿੰਗ ਦੇ ਰਹੇ ਹਾਂ ਉਹ ਕਰੇਪ ਦੀ ਹੀ ਲੱਗੀ ਹੋਏਗੀ। ਫਿਨਿਸ਼ਿੰਗ ਬਹੁਤ ਸੋਹਣੀ ਹੈ ਜੀ। ਚਨੌਨ ਸ਼ਿਫੋਨ ਦਾ ਦੁਪੱਟਾ ਹੈ, ਸਾਰੇ ਦੁਪੱਟੇ 'ਚ ਹਲਕੀ ਜਿਹੀ ਬੂਟੀ ਰਹੇਗੀ। ਕਲਰ ਆਪਸ਼ਨ ਬਹੁਤ ਪਿਆਰੇ ਪਿਆਰੇ ਕਲਰ ਨੇ, ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਇੱਕ ਹੋਰ ਯੂਨੀਕ ਕਲੈਕਸ਼ਨ ਦੇ ਰਹੀ ਹਾਂ ਤੁਹਾਨੂੰ ਮੈਂ। ਇਹ ਹੈਗਾ ਜੀ ਜਿਹੜਾ ਕਲਰ ਦਾ ਸੂਟ ਆ ਉਸੇ ਕਲਰ ਤੇ ਅਸੀਂ ਵੇਲ ਬਣਵਾਈ ਆ, ਕਿਉਂਕਿ ਕਈ ਕਈ ਏਜ ਦੇ ਅਕੋਰਡਿੰਗ ਇੱਕ ਸਿੰਗਲ ਕਲਰ ਲਾਈਕ ਕਰਦੇ ਆ। ਸਾਰਾ ਹੀ ਹੈਂਡ ਵਰਕ ਦੇ ਨਾਲ ਰਹੇਗਾ, ਬਹੁਤ ਪਿਆਰਾ ਵਰਕ ਹੈ। 5.25 ਮੀਟਰ ਦਾ ਸੂਟ ਰਹੇਗਾ ਜੀ। ਇਹ ਬਣਿਆ ਹੋਇਆ ਦੇਖੋ, ਬਹੁਤ ਸੋਹਣਾ ਜੀ ਇਹਦਾ ਘੇਰਾ, ਬਹੁਤ ਪਿਆਰਾ ਵਰਕ ਹੋਇਆ ਹੋਇਆ। ਠੀਕ ਹੈ ਜੀ, ਸੇਮ ਕਲਰ ਦਾ ਵਰਕ ਹੈ ਤੇ ਸੇਮ ਕਲਰ ਦਾ ਸੂਟ ਰਹੇਗਾ। ਚਨੌਨ ਸ਼ਿਫੋਨ ਦੇ ਦੁਪੱਟੇ ਲਗਾਏ ਆ ਕਿਉਂਕਿ ਚਨੌਨ ਸ਼ਿਫੋਨ ਦੇ ਦੁਪੱਟੇ ਹਰ ਕੋਈ ਲਾਈਕ ਕਰਦਾ ਹੈ। ਪੇਸਟਿੰਗ ਦੇ ਨਾਲ ਰਹਿਣਗੇ ਜੀ, ਕੁਛ ਅਲੱਗ ਤੋਂ ਨਹੀਂ ਕੀਤਾ ਹੋਇਆ ਸੂਟ ਨੂੰ, ਕੁਛ ਗੋਲਡਨ ਨਹੀਂ ਐਡ ਕੀਤਾ ਹੋਇਆ, ਕਿਉਂਕਿ ਹਰੇਕ ਏਜ ਵਾਸਤੇ ਸੂਟ ਨੇ। ਸੇਮ ਦੇ ਵਿੱਚ ਤੁਹਾਨੂੰ ਦੋ ਕਲਰ, ਇਹ ਸਾਰੇ ਸੈੱਟ ਮੈਂ ਡਬਲ ਬਣਵਾਇਆ। ਇਹਦੇ ਵਿੱਚ ਇਹ ਕਲਰ ਆਪਸ਼ਨ ਆ, ਸਾਰੇ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ ਜਿਹੜੇ ਵੀ ਲੈਣੇ ਆ। ਠੀਕ ਹੈ ਜੀ, ਦੇਖੋ ਇਹਦੇ ਵਿੱਚ ਵੀ ਇਹ ਦੋ ਸੂਟ ਹੈਗੇ ਆ, ਤੁਸੀਂ ਕਿਸੇ ਨੂੰ ਇਕੱਠਿਆਂ ਨੂੰ ਦੇਣੇ ਆ ਤੇ ਇੱਕ ਸੂਟ ਇਹ ਵੀ ਆ, ਇਹ ਵੀ ਤੁਹਾਨੂੰ ਦੋ ਦੋ ਹੀ ਮਿਲ ਜਾਣਗੇ ਸਾਰੇ ਸੂਟ। ਠੀਕ ਹੈ ਜੀ, ਕਲਰ ਬਹੁਤ ਪਿਆਰੇ ਆ, ਵਰਕ ਬਹੁਤ ਪਿਆਰਾ, ਏਜ ਦੇ ਅਕੋਰਡਿੰਗ ਬਹੁਤ ਸੋਹਣੇ ਸੂਟ ਨੇ ਜੀ ਇਹ ਵਾਲੇ। ਤੇ ਪ੍ਰਾਈਸ ਰਹੇਗਾ 3900। ਇੱਕ ਸੂਟ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਮੇਰੇ ਪਾਸ ਇੱਕ ਲਾਸਟ ਪੀਸ ਪਿਆ, ਇਹ ਮੈਂ ਤੁਹਾਨੂੰ ਕਾਫੀ ਜ਼ਿਆਦਾ ਡਿਸਕਾਊਂਟ ਤੇ ਪੀਸ ਦੇ ਦਿੰਦੀ ਹਾਂ। ਕਰੇਪ ਦਾ ਇਹਦੇ ਨਾਲ ਬਾਟਮ ਹੈ ਕਰੇਪ ਦੀ। ਕੀ ਪ੍ਰਾਈਸ ਕੱਢਿਆ ਸੀ ਇਹਦਾ? ਇਹ ਸੂਟ ਅਸੀਂ 5200 ਦਾ ਪ੍ਰਾਈਸ ਪਾਇਆ ਹੋਇਆ ਸੀਗਾ ਜੀ ਇਹਦਾ ਪਹਿਲਾਂ, ਕਿਉਂਕਿ ਇਹਦੀ ਬਾਜੂ ਵੀ ਸਾਰੀਆਂ ਹੈਵੀ ਚ ਬਣਾਈਆਂ ਹੋਈਆਂ ਸੀ ਸਿਲਵਰ ਵਰਕ ਦੇ ਨਾਲ, ਕਾਫੀ ਟ੍ਰੈਂਡਿੰਗ ਹੈ ਸਿਲਵਰ ਵਰਕ। ਤੇ ਇਹ ਹੈਗੀ ਆ ਜੀ ਇਹਦੀ ਸ਼ਰਟ, ਸਾਰਾ ਹੀ ਫਰੰਟ ਹੈਵੀ ਆ। ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਇਦਾਂ ਹੈਵੀ ਕਾਰਨਰ ਤੁਹਾਨੂੰ ਦੁਪੱਟਾ ਮਿਲ ਜੇਗਾ। ਲਾਸਟ ਪੀਸ ਪਿਆ, ਤੁਹਾਨੂੰ 49 ਦਾ ਲਗਾਵਾਂਗੇ ਜੀ ਇਹ ਵਾਲਾ ਪੀਸ। ਨੈਕਸਟ ਦੇ ਰਹੇ ਹਾਂ ਤੁਹਾਨੂੰ ਜਿਹੜੇ ਆਪਣੇ ਐਵਰਗ੍ਰੀਨ ਸੂਟ ਨੇ, ਸਭ ਨੂੰ ਪਸੰਦ ਆਉਣੇ ਵਾਲੇ ਸੂਟ ਨੇ ਜੀ। ਔਰਗੈਂਜ਼ਾ ਦਾ ਪੀਸ ਆ, ਬਹੁਤ ਪਿਆਰਾ ਪੀਸ ਆ ਜੀ।
2700 ਪ੍ਰਾਈਸ ਰਹੇਗਾ ਇਹ ਸੂਟ ਦਾ, ਕਿਉਂਕਿ ਔਰਗੈਂਜ਼ਾ ਪਿਓਰ ਆ ਤੇ ਪਿਓਰ ਕਰੇਪ ਦੀ ਆ ਸਲਵਾਰ ਇਹਦੀ ਤੇ ਪਿਓਰ ਔਰਗੈਂਜ਼ਾ ਦਾ ਇਸ ਦਾ ਦੁਪੱਟਾ। 2700 ਦਾ ਸੂਟ ਰਹੇਗਾ ਜੀ। ਸੇਮ ਦੇ ਵਿੱਚ ਕਲਰ ਦੇਖ ਲਓ, ਇਹ ਕਲਰ ਆਪਸ਼ਨ ਹੈ ਇਹਨਾਂ ਦੇ ਵਿੱਚ। ਇਹ ਨਿਓਨ, ਯੈਲੋ ਨਿਓਨ ਬਹੁਤ ਸੋਹਣਾ ਕਲਰ ਆ। ਇਹ ਸਾਰੇ ਹੀ ਔਰਗੈਂਜ਼ਾ ਦੀਆਂ ਸ਼ਰਟਾਂ, ਕਰੇਪ ਦੀਆਂ ਸਲਵਾਰਾਂ ਤੇ ਔਰਗੈਂਜ਼ਾ ਦੇ ਦੁਪੱਟੇ ਦੇ ਨਾਲ ਰਹਿਣਗੇ ਜੀ ਸਾਰੇ ਸੂਟ। ਇਹ ਕਲਰ ਆਪਸ਼ਨ ਤਾਂ ਇੱਕ ਤੋਂ ਇੱਕ ਮਿਲਣਗੇ ਤੁਹਾਨੂੰ। ਇੱਕ ਤੁਹਾਨੂੰ ਇਹ ਵਾਈਨ ਜਿਹਾ ਸ਼ੇਡ, ਮੈਰੂਨ ਵਾਈਨ, ਬਿਲਕੁਲ ਨਵਾਂ ਜਿਹਾ ਕਲਰ ਆ। ਤੇ ਇੱਕ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਗ੍ਰੀਨ, ਪੈਰਟ ਗ੍ਰੀਨ, ਤੇ ਇੱਕ ਇਹ ਡਿਜ਼ਾਈਨ ਮਿਲ ਜਾਏਗਾ। ਬਾਕੀ ਸਾਰਾ ਸੇਮ ਹੈ ਜੀ, ਦੁਪੱਟੇ ਸੇਮ ਨੇ, ਔਰਗੈਂਜ਼ਾ ਦੇ ਦੁਪੱਟੇ ਨੇ, ਵਰਕ ਬਹੁਤ ਯੂਨੀਕ ਆ, ਕਰੇਪ ਦੀਆਂ ਸਲਵਾਰਾਂ ਦੇ ਨਾਲ ਰਹਿਣਗੇ। ਠੀਕ ਹੈ ਜੀ, ਇਹਦਾ ਸੈਕਿੰਡ ਡਿਜ਼ਾਈਨ ਹੈ ਇਹ, ਬਾਕੀ ਸਾਰਾ ਸੇਮ ਹੀ ਹੈ ਸੂਟ, ਕਰੇਪ ਦੀਆਂ ਸਲਵਾਰਾਂ ਦੇ ਨਾਲ। ਦੁਪੱਟਾ ਦਿਖਾ ਦਿੰਦੀ ਹਾਂ ਤੁਹਾਨੂੰ। ਦੁਪੱਟਾ ਇੱਦਾਂ ਘੇਰੇ ਤੇ ਇਹ ਵਾਲਾ ਬਾਰਡਰ ਰਹੇਗਾ, ਬਾਕੀ ਫੋਰ ਸਾਈਡ ਹਲਕਾ ਜਿਹਾ ਤੁਹਾਨੂੰ ਇਹਦੇ ਕਟ ਵਰਕ ਮਿਲ ਜਾਏਗਾ। ਇਹਦੇ ਕਲਰ ਆਪਸ਼ਨ ਦੇਖ ਲਓ, ਬਹੁਤ ਸੋਹਣੇ ਕਲਰ ਆਪਸ਼ਨ ਨੇ ਜੀ ਇਹਦੀ। ਮੈਰੂਨ ਸ਼ੇਡ ਆ, ਗ੍ਰੀਨ ਆ। ਇਹ ਦੇਖੋ, ਇਹ ਨਵਾਂ ਡਿਜ਼ਾਈਨ ਆ। ਸਾਰੇ ਹੀ ਔਰਗੈਂਜ਼ਾ ਦੀ ਸ਼ਰਟਾਂ ਤੇ ਨਵੇਂ ਨਵੇਂ ਜਿਹੇ ਡਿਜ਼ਾਈਨ ਨੇ ਜੀ, ਦੁਪੱਟੇ ਸਭ ਦੇ ਸੇਮ ਹੀ ਰਹਿਣਗੇ। ਇਹ ਵੀ ਡਿਜ਼ਾਈਨ ਬਹੁਤ ਪਿਆਰਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਕਿਸੇ ਨੇ ਮਹਿੰਦੀਆਂ ਹਲਦੀਆਂ ਤੇ ਪਾਣੇ ਨੇ ਤਾਂ ਬਹੁਤ ਸੋਹਣੀ ਕਲੈਕਸ਼ਨ ਆ ਜੀ। 2700 ਇਹਨਾਂ ਸੂਟਾਂ ਦਾ ਪ੍ਰਾਈਸ ਆ। ਬਿਗ ਡਿਸਕਾਊਂਟ ਦੇ ਰਹੇ ਹਾਂ ਤੁਹਾਨੂੰ ਇਸ ਸੂਟ ਦੇ ਉੱਪਰ। ਇਹ ਡਿਸਕਾਊਂਟ ਤੇ ਅਸੀਂ 3800 ਦਾ ਕੱਢਿਆ ਹੋਇਆ ਸੀਗਾ ਜੀ, ਤੇ ਹੁਣ ਤੁਹਾਨੂੰ ਸੂਟ ਅਸੀਂ ਇਹ 3000 ਦਾ ਦਵਾਂਗੇ, ਕਿਉਂਕਿ ਕਾਫੀ ਮੈਂ ਇਹਨੂੰ ਦੋ ਤਿੰਨ ਵੀਡੀਓ 'ਚ ਪਾ ਚੁੱਕੀ ਹਾਂ ਸੂਟ ਨੂੰ, ਤੇ ਹੁਣ ਅਸੀਂ ਇਹ ਬਿਲਕੁਲ ਡਿਸਕਾਊਂਟ ਤੇ ਦੇ ਰਹੇ ਹਾਂ ਸੂਟ। ਇਹਦੇ ਨਾਲ ਦੇ ਅਸੀਂ ਬਹੁਤ ਸਾਰੇ ਸੂਟ ਸੇਲ ਕਰ ਚੁੱਕੇ ਹਾਂ, ਬਸ ਦੋ ਤਿੰਨ ਪੀਸ ਪਏ ਨੇ ਜੀ। ਤੁਸੀਂ ਇਹਨਾਂ ਦੇ ਵਿੱਚੋਂ ਦੇਖ ਸਕਦੇ ਹੋ। ਔਰਗੈਂਜ਼ਾ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ। 3000 ਦੇ ਵਿੱਚ ਅਸੀਂ ਤੁਹਾਨੂੰ ਇਹ ਵਾਲਾ ਸੂਟ ਦਵਾਂਗੇ। ਤੇ ਇਹ ਹੈਗਾ ਜੀ ਇਹਦਾ ਫੋਰ ਸਾਈਡਡ ਬਹੁਤ ਪਿਆਰਾ ਜਿਹਾ ਦੁਪੱਟਾ। ਇਹਦੇ ਵਿੱਚ ਕਲਰ, ਇਹ ਵੀ ਕਲਰ ਬਹੁਤ ਸੋਹਣਾ ਤੇ ਇੱਕ ਕਲਰ ਤੁਹਾਨੂੰ ਪਿੰਕ ਮਿਲ ਜਾਏਗਾ। ਠੀਕ ਹੈ ਜੀ, 3000 ਦੇ ਵਿੱਚ। ਔਰਗੈਂਜ਼ਾ ਦੇ ਉੱਪਰ ਬਹੁਤ ਪਿਆਰਾ ਵਰਕ ਹੈ ਜੀ। ਔਰਗੈਂਜ਼ਾ ਦੀ ਸ਼ਰਟ ਆ, ਇਹ ਸਾਰਾ ਹੀ ਵਰਕ ਬਹੁਤ ਬਹੁਤ ਯੂਨੀਕ ਵਰਕ ਹੈ। ਬਾਜੂ ਤੇ ਵੀ ਵਰਕ ਮਿਲੇਗਾ। ਕਰੇਪ ਦੀਆਂ ਸਲਵਾਰਾਂ ਨੇ ਇਹਨਾਂ ਦੇ ਨਾਲ। ਤੇ ਇਹ ਸੂਟ ਵੀ ਤੁਹਾਨੂੰ 27, ਹਾਂ, 27 ਦੇ ਵਿੱਚ ਹੀ ਦੇ ਦਾਂਗੇ। ਠੀਕ ਹੈ ਜੀ, ਇਹ ਵੀ ਬਹੁਤ ਸੋਹਣਾ ਜਿਹਾ ਕਲਰ ਤੇ ਡਿਜ਼ਾਈਨ ਆ। ਇੱਕ ਚੀਜ਼ ਦਿੰਨੀ ਆ ਮੈਂ ਤੁਹਾਨੂੰ, ਕੁਛ ਨਵਾਂ ਬਣਿਆ ਹੋਇਆ ਖੱਦਰ ਦੀ ਫੁਲਕਾਰੀ ਆ ਜੀ ਇਹ।
ਇਹ ਹੈਗੀ ਆ ਜੀ ਫੁਲਕਾਰੀ ਦੀ ਸ਼ਰਟ, ਖੱਦਰ ਤੇ ਬਣੀ ਹੋਈ ਆ ਸਾਰੀ ਉਹ। ਤੇ ਜਿੱਦਾਂ ਜਾਗੋ ਵਗੈਰਾ ਲਈ ਸਾਰੇ ਸੂਟ ਇਹ ਰੈਡੀ ਕਰਵਾਏ ਆ। ਤੇ ਫਰੰਟ ਹੈ ਇਹਦਾ ਇੱਦਾਂ, ਇਹ ਹੈਗਾ ਜੀ ਇਹਦਾ ਘੇਰਾ। ਬੈਕ ਵੀ ਤੁਹਾਨੂੰ ਸੇਮ ਮਿਲੇਗੀ, ਫਰੰਟ ਬੈਕ ਸੇਮ ਆ। ਖੱਦਰ ਤੇ ਹੈਂਡ ਵਰਕ ਦੇ ਨਾਲ ਮਿਲੇਗਾ ਜੀ ਸੂਟ ਇਹ। ਤੇ ਇਹਦੇ ਨਾਲ ਤੁਹਾਨੂੰ ਇਹ ਸਿਲਕ ਦੀ ਸਲਵਾਰ ਮਿਲ ਜਾਏਗੀ, ਸਲਵਾਰ ਦੇ ਉੱਪਰ ਵਰਕ ਹੈ। ਪਲੱਸ ਜਿਹੜੇ ਦੁਪੱਟੇ ਨੇ ਤੁਹਾਨੂੰ ਉਹ ਵੀ ਇਹ ਸਿਲਕ ਦੇ ਮਿਲ ਜਾਣਗੇ, ਔਰਗੈਂਜ਼ਾ ਦੇ, ਪਿਓਰ ਔਰਗੈਂਜ਼ਾ ਦੇ ਵਰਕ ਵਾਲੇ ਦੁਪੱਟੇ ਇੱਦਾਂ ਮਿਲ ਜਾਣਗੇ ਜੀ ਪੇਸਟਿੰਗ ਦੇ ਨਾਲ। ਯਾਗੋ ਸਟਾਈਲ ਸੂਟ ਆ ਜੀ, ਬਹੁਤ ਪਿਆਰਾ ਪੀਸ ਆ। ਇਹਦਾ ਪ੍ਰਾਈਸ 5500 ਸੂਟ ਦਾ, ਠੀਕ ਹੈ ਜੀ। ਇਹਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ, ਸੇਮ ਹੀ ਡਿਜ਼ਾਈਨ, ਸੇਮ ਹੀ ਕਲਰ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.